ਮਾਮਲਾ ਥਾਣਾ ਦਰੇਸੀ ਦੇ ਅਧੀਨ ਆਂਦੇ ਕਾਰਾਬਾਰਾ ਇਲਾਕੇ ਦਾ ਸਾਹਮਣੇ ਆ ਰਿਹਾ ਹੈ, ਜਿੱਥੇ ਜਾਣਕਾਰੀ ਦਿੰਦੇ ਹੋਏ ਸ਼ਿਕਾਇਤਕਰਤਾ ਹਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਸ ਦੀ ਸੰਬੰਧਿਤ ਇਲਾਕੇ ਵਿੱਚ ਜ਼ਮੀਨ ਹੈ, ਜਿੱਥੇ ਕੁਝ ਭੂ ਮਾਫੀਆ ਲੋਕ ਉਸ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਜਦ ਇਸ ਸੰਬੰਧ ਦੇ ਵਿੱਚ ਏਸੀਪੀ ਦਫ਼ਤਰ ਪੁੱਜੇ ਤਾਂ ਏਸੀਪੀ ਵੱਲੋਂ ਸੰਬੰਧਿਤ ਐਸਐਚ ਦੇ ਨਾਲ ਗੱਲ ਕਰਨ ਨੂੰ ਉਹਨਾਂ ਨੂੰ ਕਿਹਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਸੁੰਦਰ ਨਗਰ ਪਹੁੰਚਦੇ ਨੇ ਤਾਂ ਉੱਥੇ ਪੁਲਿਸ ਅਧਿਕਾਰੀ ਅਵਤਾਰ ਸਿੰਘ ਨੇ ਉਹਨਾਂ ਦੀ ਸਾਰੀ ਗੱਲ ਸੁਣਨ ਤੋਂ ਬਾਅਦ ਉਹਨਾਂ ਨੂੰ ਕਿਹਾ ਕਿ ਉਹਨਾਂ ਦੀ ਸ਼ਿਕਾਇਤ ਦਰਜ ਕਰ ਲਈ ਗਈ ਹੈ। ਦੱਸਦੀ ਕਿ ਜਦੋਂ ਉਹਨਾਂ ਨੇ ਪੁਲਿਸ ਅਧਿਕਾਰੀ ਅਵਤਾਰ ਸਿੰਘ ਨੂੰ ਸਾਰੀ ਗੱਲ ਦੱਸੀ ਤਾਂ ਉਧਰ ਹੀ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਦੀ ਸ਼ਿਕਾਇਤ ਤਾਂ ਦਰਜ ਕਰ ਲਵੇ, ਪਰ ਉਸ ਤੋਂ ਆਪੋਜ਼ਿਟ ਪਾਰਟੀ ਦਾ ਵਿਅਕਤੀ ਇੰਨਾ ਕੁ ਜ਼ਿਆਦਾ ਪਾਵਰਫੁਲ ਹੈ ਕਿ ਉਸ ਦੀ ਵਰਦੀ ਤੱਕ ਉਤਰਵਾ ਦੇਵੇਗਾ। ਜਿਸ ਤੋਂ ਬਾਅਦ ਪੀੜਤ ਵਿਅਕਤੀ ਨੇ ਇਸ ਸੰਬੰਧੀ CM office, DGP office, police commissioner office ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਉਧਰ ਇਸ ਸੰਬੰਧੀ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਕੋਰਟ ਦੇ ਵਿੱਚ ਹੈ, ਉਹਨਾਂ ਤੇ ਜੋ ਆਰੋਪ ਲਗਾਏ ਗਏ ਨੇ ਉਹ ਝੂਠੇ ਨੇ। Ludhiana Live ਦੇ ਲਈ ਟਿੰਕਾ ਚੌਟ ਦੀ ਰਿਪੋਰਟ।
ਮੇਰਾ ਨਾਮ ਹਰਿੰਦਰਪਾਲ ਸਿੰਘ ਹੈ।
ਸਰ, ਕੀ ਮਾਮਲਾ ਕੀ ਹੈ ਸਰ?
ਮੇਰਾ ਮਾਮਲਾ ਇਹ ਹੈ ਕਿ ਮੇਰੀ ਜ਼ਮੀਨ ਹੈਗੀ ਪਿੰਡ ਕਾਰਾਬਾਰਾ ਬੁੱਢੇ ਦਰਿਆ ਦੇ ਨਾਲ, ਜਿਹਦੇ ਤੇ ਕੁਝ ਭੂ ਮਾਫੀਆ ਵਾਲੇ ਉੱਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਮੈਂ ਥਾਣੇ ਗਿਆ ਕੰਪਲੇਂਟ ਵਾਸਤੇ। ਪਹਿਲੇ ਮੈਂ ਏਸੀਪੀ ਸਾਹਿਬ ਨਾਲ ਫੋਨ ਤੇ ਗੱਲ ਕੀਤੀ। ਉਹਨਾਂ ਨੇ ਮੈਨੂੰ ਕਿਹਾ ਤੁਸੀਂ ਥਾਣੇ ਗੱਲ ਕਰੋ। ਮੈਨੂੰ ਫਿਰ ਐਸਐਚਓ ਸਾਹਿਬ ਦਾ ਆਪ ਹੀ ਫੋਨ ਆ ਗਿਆ ਸੀ, ਸਰ ਅਵਤਾਰ ਸਿੰਘ ਉੱਥੇ ਐਸਐਚਓ ਨੇ ਸੁੰਦਰ ਨਗਰ ਦਰੇਸੀ ਥਾਣੇ ਦੇ ਵਿੱਚ, ਤੇ ਉਹਨਾਂ ਨੇ ਮੈਨੂੰ ਅਗਲੇ ਦਿਨ ਬੁਲਾਇਆ ਆਪਣੇ ਥਾਣੇ ਦੇ ਵਿੱਚ ਵੀ ਮੈਂ ਆਪਣੀ ਮਾਲਕੀ ਦੇ ਕਾਗਜ਼ ਲੈ ਕੇ ਆਵਾਂ। ਮੈਂ ਆਪਣੇ ਮਾਲਕੀ ਦੇ ਕਾਗਜ਼ ਲੈ ਕੇ ਗਿਆ। ਉਹਨਾਂ ਨੇ ਮੇਰੀ ਮਾਲਕੀ ਦੇ ਕਾਗਜ਼ ਦੇਖ ਕੇ ਮੈਨੂੰ ਕਿਹਾ ਤੁਹਾਡੇ ਕਾਗਜ਼ ਬਿਲਕੁਲ ਠੀਕ ਨੇ। ਮੈਂ ਕਿਹਾ ਸਰ, ਜੇ ਮੇਰੇ ਕਾਗਜ਼ ਸਾਰੇ ਠੀਕ ਨੇ, ਮੇਰੀ ਮਾਲਕੀ ਠੀਕ ਹੈ, ਤੇ ਇਹ ਭੂ ਮਾਫੀਆ ਵਾਲਿਆਂ ਨੂੰ ਮੇਰੀ ਉੱਥੋਂ ਜ਼ਮੀਨ ਤੋਂ ਦੂਰ ਕੀਤਾ ਜਾਵੇ ਤੇ ਇਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ। ਤੇ ਅੱਗੋਂ ਉਹਨਾਂ ਨੇ ਮੈਨੂੰ ਇੱਕ ਬੜਾ ਅਜੀਬ ਜਿਹਾ ਮੈਨੂੰ ਜਵਾਬ ਦਿੱਤਾ, ਕਹਿੰਦੇ ਵੀ ਜੇ ਮੈਂ ਇਹਨਾਂ ਤੇ ਕੋਈ ਕਾਰਵਾਈ ਕੀਤੀ ਤੇ ਇਹ ਬੰਦੇ ਇੰਨੇ ਤਾਕਤਵਰ ਨੇ ਕਿ ਮੇਰੀ ਬਦਲੀ ਕਰਵਾ ਦੇਣਗੇ ਜਾਂ ਮੇਰੀ ਵਰਦੀ ਉਤਰਵਾ ਦੇਣਗੇ। ਜਿੱਥੋਂ ਮੈਂ ਡਰ ਗਿਆ ਤੇ ਮੈਂ ਹੁਣ ਇਹ ਸ਼ਸ਼ੋਪੰਚ ਪਿਆ ਹੋਇਆ, ਸੋਚਾਂ 'ਚ ਪਿਆ ਹੋਇਆ ਵਾ ਵੀ ਜੇ ਇਹ ਹਾਲਤ ਹੈ ਕਿ ਭੂ ਮਾਫੀਆ ਦੀ ਮੁਹਤਾਜ ਹੋ ਗਈ ਹੈ ਪੁਲਿਸ ਦੀ ਵਰਦੀ, ਤੇ ਅਸੀਂ ਆਮ ਬੰਦੇ ਕਿੱਥੇ ਜਾਵਾਂਗੇ, ਕਿੱਥੋਂ ਸਾਨੂੰ ਇਨਸਾਫ ਮਿਲੇਗਾ?
ਇਸ ਬਾਬਤ ਤੁਸੀਂ ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲ ਕੀਤੀ ਜੀ?
ਜੀ, ਮੈਂ ਇਹਦੀ ਸ਼ਿਕਾਇਤ ਜਿਹੜੀ ਹੈ ਰਿਟਨ ਦੇ ਵਿੱਚ ਆਪਣਾ ਮਾਨਯੋਗ ਜਿਹੜੇ ਹਿਊਮਨ ਰਾਈਟਸ ਕਮਿਸ਼ਨ ਹੈ ਆਪਣਾ ਚੰਡੀਗੜ੍ਹ ਦੇ ਵਿੱਚ, ਉਹਨਾਂ ਨੂੰ ਵੀ ਕੀਤੀ ਹੈ। ਇਹਦੇ ਜਿਹੜੇ ਆਪਣਾ ਗ੍ਰਹਿ ਸਕੱਤਰ ਉਹਨਾਂ ਨੂੰ ਵੀ ਕੀਤੀ ਹੈ, ਡੀਜੀਪੀ ਸਾਹਿਬ ਨੂੰ ਵੀ ਕੀਤੀ ਹੈ, ਏਡੀਜੀਪੀ ਇੰਟੈਲੀਜੈਂਸ ਨੂੰ ਵੀ ਕੀਤੀ ਹੈ ਤੇ ਇਹਦੀ ਜਿਹੜੀ ਮੇਨ ਸ਼ਿਕਾਇਤ ਹੈ ਉਹ ਮੈਂ Registrar Punjab and Haryana High Court ਨੂੰ ਵੀ ਭੇਜੀ ਹੋਈ ਹੈ।
ਜੀ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਮੈਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਤੁਹਾਡੀ ਪੁਲਿਸ ਦਾ ਬੜਾ ਮਨੋਬਲ ਨੀਚੇ ਗਿਰ ਗਿਆ ਹੈ, ਉਹ ਭੂ ਮਾਫੀਆ ਦੇ ਅੰਡਰ ਕੰਮ ਕਰਨ ਲੱਗ ਪਈ ਹੈ, ਬਜਾਏ ਕਿ ਉਹਨਾਂ ਦੇ ਉੱਪਰ ਕੰਮ ਕਰਨ ਦੀ ਬਜਾਏ ਉਹਨਾਂ ਦੇ ਅੰਡਰ ਆ ਗਈ ਹੈ। ਤੇ ਇਹਨਾਂ ਨੂੰ ਭੂ ਮਾਫੀਆ ਦੇ ਚੁਗਲ ਚੋਂ ਕੱਢਿਆ ਜਾਵੇ ਤੇ ਪੁਲਿਸ ਨੂੰ ਇੰਨਾ ਕੁ ਤਾਕਤਵਰ ਕੀਤਾ ਜਾਵੇ ਕਿ ਇਹ ਆਪਣੇ ਲੈਵਲ ਤੇ ਆਪਣੀ ਵਰਦੀ ਦੀ ਸ਼ਾਨ ਨੂੰ ਬਹਾਲ ਰੱਖ ਸਕਣ ਤੇ ਭੋਲੇ ਭਾਲੇ ਬੰਦਿਆਂ ਨਾਲ ਜਿਹੜਾ ਧੱਕਾ ਹੁੰਦਾ ਉਹਦੀ ਹਿਫਾਜ਼ਤ ਕਰ ਸਕਣ।